ਅੱਜ ਨਵੇਂ ਸਾਲ ਦੇ ਜਿੱਥੇ ਨਵੀਂ ਪੀੜ੍ਹੀ ਹਿੱਲ ਸਟੇਸ਼ਨਾਂ ਤੇ ਪਹਾੜਾਂ ਤੇ ਜਾ ਕੇ ਨਵਾਂ ਸਾਲ ਮਨਾ ਰਹੀ ਹੈ, ਉੱਥੇ ਹੀ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਕੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੀਆਂ ਨੇ। ਬੀਤੀ ਰਾਤ 12 ਵਜੇ ਸਿੱਖ ਸੰਗਤਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ ਤੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਤੇ ਆਉਣ ਵਾਲੇ ਸਾਲ ਲਈ ਅਰਦਾਸ ਕੀਤੀ ਗਈ ਕਿ ਉਹਨਾਂ ਦਾ ਜਿਹੜਾ ਨਵਾਂ ਸਾਲ ਹੈ ਉਹ ਚੰਗਾ ਬੀਤੇ ਤੇ ਉਹਨਾਂ ਦੇ ਘਰ ਖੁਸ਼ੀਆਂ ਆਉਣ, ਖੇੜੇ ਆਉਣ। ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਨਾਲ ਦੇ ਨਾਲ ਸਿੱਖ ਸੰਗਤਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਨਵੀਂ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਜਿਹੜਾ ਹੈ ਉਹ ਤੁਸੀਂ ਦਰਬਾਰ ਸਾਹਿਬ ਵਿੱਚ ਜਾ ਕੇ ਮਨਾਓ, ਗੁਰੂ ਘਰ ਵਿੱਚ ਜਾ ਕੇ ਮਨਾਓ, ਜਿੱਥੇ ਵੀ ਤੁਹਾਡੇ ਨੇੜੇ ਗੁਰੂ ਘਰ ਪੈਂਦਾ ਹੈ ਉੱਥੇ ਜਾ ਕੇ ਮਨਾਓ। ਪੂਰੇ ਸਾਲ ਦੇ ਵਿੱਚ ਹਰ ਇੱਕ ਦਿਨ ਚੜ੍ਹਦਾ ਹੈ, ਤੁਸੀਂ ਕਿਸੇ ਵੇਲੇ ਵੀ ਹਿੱਲ ਸਟੇਸ਼ਨ ਤੇ ਜਾ ਸਕਦੇ ਹੋ, ਪਰ ਨਵੇਂ ਸਾਲ ਨੂੰ ਤੁਹਾਨੂੰ ਗੁਰੂ ਘਰ ਆਉਣਾ ਚਾਹੀਦਾ ਹੈ ਤੇ ਨਾਲ ਦੇ ਨਾਲ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਸਿੱਖ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਿਹਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਡਾਬਰ ਜੀ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀ ਆਗਮਨ ਨੂੰ ਲੈ ਕੇ?
ਪਹਿਲੇ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਜੀ ਆਇਆਂ ਦਾ ਤੇ ਧੰਨਵਾਦ ਜਿਹੜਾ ਕਿ ਨਿਮਾਣੇ ਜਿਹੇ ਬੰਦੇ ਨੂੰ ਆ ਕੇ ਫੜ ਲਿਆ ਜੀ। ਤੇ
ਕੀ ਕਹਿਣਾ ਚਾਹੋਗੇ ਸਾਰੇ ਤੁਸੀਂ ਪਹੁੰਚੇ ਹੋਏ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਕੀ ਕਹਿਣਾ ਚਾਹੋਗੇ ਸਰ?
ਬਸ ਕਹਿਣਾ ਇਹੀ ਚਾਹਾਂਗਾ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਇਹੀ ਕਰਦੇ ਹਾਂ ਕਿ ਇਹ ਪ੍ਰਮਾਤਮਾ ਇਹ ਨਵਾਂ ਸਾਲ ਜਿਹੜਾ 2025 ਲਿਆਂਦਾ ਜੀ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਸਾਰਿਆਂ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇ ਔਰ ਆਉਣ ਵਾਲਾ ਸਾਲ ਸਾਰਿਆਂ ਵਾਸਤੇ ਸਾਡੇ ਏਕਤਾ ਤੇ ਭਾਈਚਾਰੇ ਦਾ ਪ੍ਰਤੀਕ ਹੋਵੇ।
2024 ਦੀਆਂ ਖੱਟੀਆਂ ਮਿੱਠੀਆਂ ਯਾਦਾਂ ਵੀ ਹੋਣਗੀਆਂ, ਕੀ ਲੱਗਦਾ ਕਿ 25 ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਲੱਗਦਾ ਕਿ ਕੁਝ ਅਲੱਗ ਚੱਲਣਾ ਚਾਹੀਦਾ ਕਿਸੇ ਜਗ੍ਹਾ ਤੇ?
ਦੇਖੋ, ਹਰ ਸਾਲ ਕੋਈ ਨਾ ਕੋਈ ਜਿਹੜਾ ਸਾਲ ਜਾਂਦਾ ਨਾ, ਖੱਟੀਆਂ ਮਿੱਠੀਆਂ ਯਾਦਾਂ ਜੁੜੀਆਂ ਹੀ ਹੁੰਦੀਆਂ ਨੇ ਤੇ 2025 ਦੇ ਵਿੱਚ ਆਸ ਕਰਦੇ ਹਾਂ ਕਿ ਮੋਰ ਬਿਹਤਰ ਹੋਏਗਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਚੇਂਜਸ ਆ ਰਹੇ ਨੇ ਔਰ ਹੋਰ ਚੇਂਜਸ ਆਣਗੇ ਔਰ ਸਾਰਿਆਂ ਦੇ ਅੱਗੇ ਅਪੀਲ ਇਹੀ ਕਰਦਾ ਵਾਂ ਕਿ ਏਕਤਾ ਭਾਈਚਾਰੇ ਦੇ ਨਾਲ ਅਸੀਂ ਪਿਆਰ ਮੁਹੱਬਤ ਦੇ ਨਾਲ ਅਸੀਂ ਆਪਣੇ ਪੰਜਾਬ ਦੀ ਅਰਦਾਸ ਕਰੀਏ। ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹਾਂ ਔਰ ਸਾਰਿਆਂ ਵਾਸਤੇ ਬਿਹਤਰ ਹੋਵੇ ਔਰ ਅੱਛਾ ਆਉਣ ਵਾਲਾ ਸਾਰਿਆਂ ਵਾਸਤੇ ਸਾਲ ਹੋਵੇ।
ਧੰਨਵਾਦ sir.
Thank you, thank you ਭਾਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ, 2025 ਦੀ ਸ਼ੁਰੂਆਤ ਹੋਈ ਆ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ, ਜਿਨ੍ਹਾਂ ਨੇ ਜੰਗ ਲੜ ਕੇ ਫਤਿਹ ਬਖਸ਼ੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਤਾ ਲੋੜੀ ਕੰਮ ਸੋ ਹਰ ਪੈ ਆਖੀਐ, ਕਾਰਜ ਦਿਓ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਦਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਜੋ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੋਈ ਵੀ ਸ਼ੁਰੂਆਤ ਕਰਨੀ ਹੋਵੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕਰਨੀ ਚਾਹੀਦੀ ਹੈ। ਕੋਈ ਵੀ ਫੈਸਟੀਵਲ ਤਿਉਹਾਰ ਹੋਵੇ, ਗੁਰੂ ਸਾਹਿਬ ਜੀ ਦੇ ਘਰ ਆਣ ਕੇ ਸੈਲੀਬ੍ਰੇਟ ਕਰਨਾ ਚਾਹੀਦੀ ਹੈ। ਤੋ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੇਸੀ ਮਹੀਨੇ ਦੇ 1 ਤਰੀਕ ਨੂੰ 1 ਮਾਰਚ ਚੇਤਨ ਹੁੰਦਾ ਹੈ ਜੀ ਨਵਾਂ ਸਾਲ, ਜੋ ਸਾਡਾ ਇਤਿਹਾਸਿਕ ਦੇ ਜੇ ਜਾਣਕਾਰੀ ਰੱਖੀਏ ਤੇ ਉਸ ਤਰ੍ਹਾਂ ਉੱਦਾਂ ਅੰਗਰੇਜ਼ਾਂ ਦਾ ਹੈਗਾ ਜੀ। ਸਾਧ ਸੰਗਤ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਇਹ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਦੇਸ਼ ਔਰ ਵਿਦੇਸ਼ ਤੋਂ ਜਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ, ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੰਪਲੈਕਸ ਦੇ ਬਾਹਰ ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ। ਇਹ ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪਿਛਲੇ ਅਵਗੁਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾਵੈ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰ ਦੀ ਕਿਰਪਾ ਦੇ ਨਾਲ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਵਾਲੀ ਇਹੋ ਜੀ ਬਖਸ਼ਿਸ਼ ਸਤਿਗੁਰ ਜੀ ਸਾਡੇ ਤੇ ਸਿਰ ਮਿਹਰ ਭਰਿਆ ਹੱਥ ਰੱਖ ਕੇ ਇਸ ਚੈਨਲ ਵਾਲੇ ਵੀਰਾਂ ਤੇ ਔਰ ਸਾਡੇ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਲੈਣ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਿੱਥੇ ਆਪ ਜੀ ਨਵਾਂ ਸਾਲ ਮਨਾ ਰਹੇ ਹੋ, ਉੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਜਨਵਰੀ ਵਾਲੇ ਦਿਨ, ਜਨਵਰੀ ਦੇ ਮਹੀਨੇ ਵਿੱਚ 6 ਜਨਵਰੀ ਜੋ ਪਟਨਾ ਸਾਹਿਬ ਦੀ ਧਰਤੀ ਤੇ ਦਾਸ ਉੱਥੇ ਗਿਆ ਹੈ ਦੋ ਵਾਰੀ, ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਭਇਓ। ਉਹਨਾਂ ਦੀਆਂ ਕੁਝ ਮੈਂ ਸਤਰਾਂ, ਦੋ ਤਿੰਨ ਜੋ ਸਤਰਾਂ ਨੇ ਆਪ ਜੀ ਨੂੰ ਸਰਵਣ ਕਰਾਵਾਂਗਾ ਸ਼ਾਰਟ 'ਚ। ਮੇਰਾ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰਾ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਸੋਚਾਂ ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ ਜਿੰਨੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਉਠਾ ਕੇ, ਉਹ ਖੰਡੇ ਦੀ ਪੌਲ ਛਕਾ ਕੇ, ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪੌਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੋਆਂ, ਉਹ ਫੁੱਲ ਛੱਡ ਗਏ ਖੁਸ਼ਬੋਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ, ਪਿਆਰੇ ਨੂੰ ਮਿੱਤ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਓ ਮੇਰੇ ਸਤਿਗੁਰ ਕਲਗੀਆਂ ਵਾਲਾ। ਵਾਹਿਗੁਰੂ। ਸਭ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਐਡਵਾਂਸ ਮੁਬਾਰਕਬਾਦ। ਚੜ੍ਹਦੀ ਕਲਾ ਵਿੱਚ ਰਹੋ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦੂਰ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ। ਇਹੋ ਹੀ ਇਸ ਦੇ ਨਾਲ ਹੀ ਪਾਰ ਉਤਾਰੇ। ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਕੋਈ ਵੀ ਜੀਵ ਹੈ, ਸਹਿਜਧਾਰੀ ਹੈ ਜਾਂ ਅੰਮ੍ਰਿਤਧਾਰੀ, ਉਹਨੂੰ ਗੁਰੂ ਸਾਹਿਬ ਜੀ ਦੇ ਘਰ ਆਉਣਾ ਹੀ ਪੈਣਾ ਹੈ। ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।